PTC Punjabi ਦੇ ਵੌਇਸ ਆਫ ਪੰਜਾਬ ਦੇ ਸੀਜ਼ਨ 15 ਦੇ ਫਸਟ ਰਨਰਅਪ ਰਹੇ ਪਿੰਡ ਰੁੜਕਾ ਕਲਾਂ ਦੇ ਰਹਿਣ ਵਾਲੇ ਦੀਪਕ ਗਿੱਲ ਦਾ ਪਿੰਡ ਵਿੱਚ ਪਹੁੰਚਣ ਉੱਤੇ YFC Rurka Kalan, ਪਿੰਡ ਦੀ ਗ੍ਰਾਮ ਪੰਚਾਇਤ, ਪਿੰਡ ਵਾਸੀਆਂ, ਖਿਡਾਰੀਆਂ, ਸਕੂਲੀ ਬੱਚਿਆਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਦੀਪਕ ਗਿੱਲ ਨੇ ਕਿਹਾ ਕਿ PTC Punjabi ਦੇ ਸ਼ੋਅ ਵਿੱਚ ਉਹ ਫਸਟ ਰਨਰਅਪ ਰਿਹਾ ਹੈ, ਜਿਨ੍ਹਾਂ ਨੂੰ ਪਿੰਡ ਵਾਸੀਆਂ ਦਾ, ਪੰਜਾਬ ਵਾਸੀਆਂ ਦਾ ਭਰਵਾਂ ਪਿਆਰ ਮਿਲਿਆ। ਉਹਨਾਂ ਨੇ ਕਿਹਾ, PTC ਦੇ ਨਾਲ ਉਹਨਾਂ ਦਾ ਐਗਰੀਮੈਂਟ ਹੋਇਆ ਅਤੇ ਉਸ ਨੂੰ 1 ਲੱਖ ਰੁਪਏ ਦੀ ਰਾਸ਼ੀ ਇਨਾਮ ਵਜੋਂ ਮਿਲੀ ਹੈ, ਜਿਸ ਦੇ ਲਈ ਉਹ ਪਿੰਡ ਦੀ ਗ੍ਰਾਮ ਪੰਚਾਇਤ, YFC club ਅਤੇ PTC network ਦਾ ਧੰਨਵਾਦ ਕਰਦੇ ਹਨ। ਪਿੰਡ ਦੇ ਸਾਬਕਾ ਸਰਪੰਚ ਅਤੇ ਮੌਜੂਦਾ ਸਰਪੰਚ ਨੇ ਕਿਹਾ ਕਿ ਦੀਪਕ ਗਿੱਲ ਨੇ ਆਪਣੇ ਮਾਤਾ-ਪਿਤਾ ਦੇ ਨਾਲ-ਨਾਲ ਪਿੰਡ ਵਾਸੀਆਂ ਅਤੇ ਗ੍ਰਾਮ ਪੰਚਾਇਤ ਦਾ ਵੀ ਨਾਮ ਰੋਸ਼ਨ ਕੀਤਾ ਹੈ, ਜਿਸ ਦੇ ਲਈ ਉਹ ਵਧਾਈ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਦੀਪਕ ਗਿੱਲ। ਸੋ ਪਿੰਡ ਰੁੜਕਾ ਕਲਾਂ ਦਾ ਮੈਂ ਰਹਿਣ ਵਾਲਾ ਜੀ ਤੇ ਵੌਇਸ ਆਫ ਪੰਜਾਬ ਸੀਜ਼ਨ 15 ਦਾ ਮੈਂ ਫਾਈਨਲਿਸਟ ਰਿਹਾ ਜੀ ਤੇ ਉਹਦੇ ਵਿੱਚ ਮੈਂ ਫਸਟ ਰਨਰ ਅਪ ਰਿਹਾ ਜੀ। ਤੇ ਇਹ ਸਾਰਾ ਕੁਝ ਪਿੰਡ ਰੁੜਕਾ ਕਲਾਂ ਦੇ ਸਾਰੇ ਨਿਵਾਸੀ ਤੇ ਸਾਡੇ ਖਾਸ ਕਰ ਸਰਪੰਚ ਸਾਹਿਬ ਤੇ ਸਾਰੀ ਪੰਚਾਇਤ, ਸਾਰਿਆਂ ਦੀਆਂ ਦੁਆਵਾਂ ਨੇ ਜੀ, ਆਸ਼ੀਰਵਾਦ ਹੈ ਵੱਡਿਆਂ ਦਾ। ਤੇ ਬਾਕੀ YFC Rurka Kalan, ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਇੰਨਾ ਅੱਛਾ welcome ਕੀਤਾ ਜੀ, ਸਨਮਾਨਿਤ ਕੀਤਾ ਤੇ ਅਸੀਂ ਇਹਨਾਂ ਦੇ ਤਾਬਿਆਦਾਰ ਹਾਂ ਜੀ ਤੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ। ਤੇ ਬਾਕੀ ਹੁਣ ਜਿੰਨੇ ਵੀ ਮੇਰੇ ਅਗਲੇ ਗਾਣੇ ਆਣੇ, PTC Punjabi ਦੇ ਨਾਲ ਕੰਟਰੈਕਟ ਸਾਈਨ ਹੋਇਆ ਤੇ ਉਸ ਕੰਪਨੀ ਦੇ ਥਰੂ ਆਣਗੇ ਜੀ। ਤੇ ਬਾਕੀ ਤੁਸੀਂ ਦੁਆ ਕਰਿਓ ਕਿ ਅੱਗੇ ਸਾਰਾ ਫਿਊਚਰ ਅੱਛਾ ਹੋਵੇ, ਪਿਆਰ ਕਰਿਓ ਤੇ thank you ਜੀ। ਮੈਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਕਰਦਾ ਸਾਡੇ ਸਰਪੰਚ ਸਾਹਿਬ, ਸਾਰੀ ਜਿੰਨੇ ਵੀ ਸਾਡੇ ਪਿੰਡ ਦੇ ਮੋਹਤਬਰ ਖੜ੍ਹੇ ਨੇ, ਸਾਰਿਆਂ ਨੂੰ thank you ਹੈ ਜੀ, ਕਿਉਂਕਿ ਇੰਨਾ ਮਾਣ ਸਨਮਾਨ ਬਖਸ਼ਿਆ ਤੇ ਧੰਨਵਾਦ ਜੀ।
ਅੱਜ ਬਹੁਤ ਹੀ ਖੁਸ਼ੀ ਦੀ ਘੜੀ ਹੈ। ਸਾਡੇ ਪਿੰਡ ਦਾ ਲੜਕਾ ਦੀਪਕ ਗਿੱਲ, ਜੋ ਇੱਕ ਬਹੁਤ ਹੀ ਹੋਣਹਾਰ ਬੱਚਾ ਹੈ, ਅੱਜ ਇਸ ਨੇ ਸਾਡੇ ਪਿੰਡ ਰੁੜਕਾ ਕਲਾਂ ਦਾ ਬਹੁਤ ਮਾਣ ਸਨਮਾਨ ਵਧਾਇਆ ਆ ਤੇ ਮੈਂ ਆਪਣੇ ਵੱਲੋਂ, ਸਾਰੀ ਪੰਚਾਇਤ ਵੱਲੋਂ ਤੇ ਵਧਾਈ ਦਿੰਦੀ ਹਾਂ ਪਰਿਵਾਰ ਨੂੰ, ਜਿੱਥੇ ਇਹਨਾਂ ਨੇ ਬਹੁਤ ਸਟਰਗਲ ਕੀਤੀ ਆ। ਦੀਪਕ ਗਿੱਲ ਵਾਇਸ ਆਫ ਪੰਜਾਬ PTC ਜੋ ਚੈਨਲ ਹੈ, ਉਸ 'ਤੇ ਵਿਨਰ ਰਿਹਾ ਆ ਤੇ ਪਹਿਲਾਂ ਵੀ ਜੂਨੀਅਰ ਗਰੁੱਪ ਦੇ ਵਿੱਚ ਦੀਪਕ ਗਿੱਲ ਗਿਆ ਸੀਗਾ ਸੀਜ਼ਨ 4-5 ਵਿੱਚ, ਤੇ ਉੱਥੇ ਵੀ ਇਹ ਫਾਈਨਲ ਵਿੱਚ ਪਹੁੰਚਿਆ। ਤੇ ਪਹਿਲਾਂ ਛੋਟੇ ਹੁੰਦੇ YFC ਦੇ ਵਿੱਚ ਖੇਡਦਾ ਰਿਹਾ, ਇੱਥੇ ਸਾਡੇ ਦੇਖਦੇ ਦੇਖਦੇ ਵੱਡਾ ਹੋਇਆ ਤੇ ਅੱਜ ਇਹ ਇਸ ਹੋਣਹਾਰ ਬੱਚੇ ਨੇ ਸਾਡੇ ਪਿੰਡ ਦਾ, ਜਿੱਥੇ ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕੀਤਾ ਹੈ, ਉੱਥੇ ਹੀ ਸਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ। ਤੇ ਮੈਂ ਸਾਰੇ ਹੀ ਨਗਰ ਨੂੰ ਤੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਤੇ ਪਰਮਾਤਮਾ ਕਰੇ ਕਿ ਇਹ ਬੱਚਾ ਇਵੇਂ ਹੀ ਜ਼ਿੰਦਗੀ ਦੇ ਵਿੱਚ ਤਰੱਕੀਆਂ ਕਰੇ ਤੇ ਸਾਡੇ ਪਿੰਡ ਰੁੜਕਾ ਕਲਾਂ ਦਾ ਜੋ ਮਾਣ ਸਨਮਾਨ ਵਧਾਵੇ। Thank you.